ਉਹ ਨਹੀਂ ਮਗਰ ਹੁੰਦੇ ਸੀ ਪ੍ਰੈਸ ਯਾਰ, ਨਹੀਂ ਹੋਣ ਡੇ ਅੱਗੇ ਆ ਭਾ, ਨਹੀਂ ਅੱਗੇ ਹੋਣ ਦੇਣ ਡਿਆ।
ਰਵਿਦਾਸ ਆਸ ਲੱਗ ਦੀਵਾ, ਰਵਿਦਾਸ ਆਸ ਲੱਗ ਦੀਵਾ, ਕਹਿ ਰਵਿਦਾਸ ਆਸ ਲੱਗ ਦੀਵਾ, ਸਿਰ ਪਰ।
ਵਿੱਕੀ ਦਾ ਫੋਨ ਆ ਰਿਹਾ ਫਿਰ।
ਅੱਜ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਤੇ ਸਾਡੇ ਸਤਿਕਾਰਯੋਗ ਲੰਬੜਦਾਰ ਸਾਹਿਬ ਔਰ ਸਮੁੱਚੀ ਸਾਰੀ ਟੀਮ, ਸਾਡੇ ਗੋਰਾ ਜੀ, ਸਾਡੇ ਜਥੇਦਾਰ ਸਾਹਿਬ, ਸਾਡੇ ਬਾਬਾ ਜੀ ਮਲਕਪੁਰ ਤੋਂ, ਸਾਰੀ ਟੀਮ ਜਿਹੜੀ ਅੱਜ ਨਗਰ ਕੀਰਤਨ ਬਟਾਲੇ ਸ਼ਹਿਰ ਦੇ ਵਿੱਚ ਕੱਢਿਆ ਗਿਆ ਔਰ ਮੈਨੂੰ ਬੜੀ ਖੁਸ਼ੀ ਹੋਈ ਆ। ਕਈ ਸੰਗਤਾਂ ਨੇ ਆ ਕੇ ਮੱਥਾ ਟੇਕਿਆ ਔਰ ਕਈ ਸੰਗਤਾਂ ਨੇ ਇੱਥੇ ਹਾਜ਼ਰੀ ਲਵਾਈ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਔਰ ਸਾਰੀ ਟੀਮ ਜਿਹੜੀ ਹੈ ਜਿਨ੍ਹਾਂ ਨੇ ਉਪਰਾਲਾ ਕੀਤਾ, ਉਹ ਵੀ ਵਧਾਈ ਦੇ ਪਾਤਰ ਨੇ। Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਿੰਦਰਪਾਲ ਸਿੰਘ ਗੋਰਾ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੁੱਚੀਆਂ ਨਾਨਕ ਨਾਮ ਲੇਵਾ ਸੰਗਤਾਂ ਨੂੰ ਧੰਨ ਸ੍ਰੇਸ਼ਟ ਭਗਤ ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦੇਣਾ। ਉੱਥੇ ਅੱਜ ਬੜਾ ਵਧੀਆ ਕਾਰਜ ਬਟਾਲੇ ਦੀ ਧਰਤੀ ਤੇ ਹੋ ਰਿਹਾ, ਜਦੋਂ ਗੁਰਦੁਆਰਾ ਸਿੰਘ ਸਭਾ ਇਹ ਕਾਹਨੂੰਵਾਨ ਰੋਡ ਤੋਂ ਪੰਜ ਪਿਆਰਿਆਂ ਦੀ ਅਗਵਾਈ, ਨਿਸ਼ਾਨ ਸਾਹਿਬ ਦੀ ਅਗਵਾਈ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇੱਕ ਨਗਰ ਕੀਰਤਨ ਆਰੰਭ ਹੋਇਆ। ਮੈਂ ਸਮਝਦਾ ਵਡਭਾਗੇ ਆ ਜਿਨ੍ਹਾਂ ਨੂੰ ਆਪਣੇ ਭਗਤਾਂ ਦਾ, ਆਪਣੇ ਗੁਰੂਆਂ ਦਾ, ਆਪਣੇ ਪੈਗੰਬਰਾਂ ਦਾ, ਅਵਤਾਰਾਂ ਦਾ ਕੋਈ ਦਿਨ, ਸ਼ਹੀਦੀ ਦਿਹਾੜਾ ਹੋਵੇ, ਜਨਮ ਦਿਹਾੜਾ ਹੋਵੇ, ਜੋਤੀ ਜੋਤ ਦਿਵਸ ਹੋਵੇ, ਮਨਾਉਣ ਦਾ ਜੇ ਸੁਭਾਗ ਪ੍ਰਾਪਤ ਹੁੰਦਾ ਤੇ ਅਸੀਂ ਵੱਡੇ ਭਾਗਾਂ ਵਾਲੇ ਹਾਂ। ਸਾਨੂੰ ਸਮਝਣਾ ਚਾਹੀਦਾ ਹੈ, ਸਾਡੇ ਜੀਵਨ ਚੰਗੇ ਘਰਾਂ ਵਿੱਚ ਹੋਏ ਨੇ, ਜਿਹੜਾ ਅਸੀਂ ਆਪਣੇ ਭਗਤਾਂ ਨੂੰ, ਆਪਣੇ ਗੁਰੂਆਂ ਨੂੰ ਯਾਦ ਕਰ ਰਹੇ। ਮੈਂ ਬਲਵਿੰਦਰ ਸਿੰਘ ਲੰਬੜਦਾਰ, ਉਹਨਾਂ ਦੀ ਸਮੁੱਚੀ ਸਾਥੀ ਜਿਹੜੇ ਨੇ, ਉਹਨਾਂ ਦਾ ਜਿੱਥੇ ਧੰਨਵਾਦ ਕਰਦਾ ਇਸ ਜਿਹੜਾ ਕਾਰਜ ਜਿੰਨਾ ਉਹਨਾਂ ਨੇ ਆਰੰਭ ਕੀਤਾ ਹੈ, ਉੱਥੇ ਸਤਿਕਾਰਯੋਗ ਬਾਬਾ ਸੁਖਵਿੰਦਰ ਸਿੰਘ ਜੀ ਮਲਕਪੁਰ ਵਾਲੇ, ਸਤਿਕਾਰਯੋਗ ਬਾਬਾ ਜੀ ਸਾਡੇ ਹੈੱਡ ਗ੍ਰੰਥੀ ਗੁਰਦੁਆਰਾ ਟਾਹਲੀ ਸਾਹਿਬ ਤੋਂ ਔਰ ਇਸ ਜਮਾਤ ਨਾਲ ਜੁੜੇ ਹੋਏ ਸਤਿਕਾਰਤ ਹਸਤੀਆਂ, ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਜੀ ਆਇਆਂ ਵੀ ਆਖਦਾ, ਵਧਾਈ ਵੀ ਦਿੰਦਾ। ਸਿੰਘ ਸਭਾ ਇਹ ਸਾਰੇ ਸ਼ਹਿਰ ਦੇ ਵੱਖ-ਵੱਖ ਪੜਾਵਾਂ ਨੂੰ ਤੈਅ ਕਰੇਗਾ। ਮੈਂ ਫੇਰ ਬੇਨਤੀ ਕਰਾਂ, ਇਹ ਲੰਬੜਦਾਰ ਸਾਹਿਬ ਸਾਡੇ ਕੁਲਵਿੰਦਰ ਸਿੰਘ ਕੌਂਸਲਰ ਸਾਹਿਬ ਦਾ ਵੱਡਾ ਉਪਰਾਲਾ, ਵੱਡਾ ਯਤਨ ਹੈ, ਜਿਹੜਾ ਅੱਗੇ ਵੀ ਨਗਰ ਕੀਰਤਨ ਨਿਕਲਦਾ, ਪਰ ਸਾਰੇ ਸਮਾਜ ਨੂੰ ਨਾਲ ਲੈ ਕੇ ਅੱਜ ਇਹ ਗੁਰਦੁਆਰਾ ਸਿੰਘ ਸਭਾ ਤੋਂ ਨਗਰ ਕੀਰਤਨ ਆਰੰਭ ਹੋਇਆ। ਇਹ ਗੁਰਦੁਆਰਾ ਸੱਤ ਕਰਤਾਰੀਆਂ ਦੇ ਅੱਗੋਂ ਹੋ ਕੇ ਸਾਰਾ ਬਾਹਰੀ ਏਰਾ ਕਵਰ ਕਰਕੇ ਸ਼ਾਮ ਨੂੰ ਗੁਰਦੁਆਰਾ ਸਿੰਘ ਸਭਾ ਸਮਾਪਤੀ ਹੋਏਗੀ।
ਰਵਿਦਾਸ ਸਾਹਿਬ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਕੱਢੇ ਜਾ ਰਹੇ ਨਗਰ ਕੀਰਤਨ ਦੇ ਵਿੱਚ ਜਿੱਥੇ ਵਧਾਈ ਦਿੰਦਾ ਵਾਂ, ਉੱਥੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਕੇ ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ, ਬਾਬਾ ਅਮਰੀਕ ਸਿੰਘ ਜੀ ਨਿੱਕੇ ਘੁੰਮਣਾ ਵਾਲੇ, ਬਾਬਾ ਸੁਖਵਿੰਦਰ ਸਿੰਘ ਜੀ, ਬਾਬਾ ਸਰਵਣ ਸਿੰਘ ਜੀ ਮਲਕਪੁਰ ਵਾਲੇ, ਅੰਤਰਿਮ ਕਮੇਟੀ ਮੈਂਬਰ ਸੁਰਜੀਤ ਸਿੰਘ ਤੁਗਲਵਾਲਾ, ਜਥੇਦਾਰ ਗੁਰਿੰਦਰਪਾਲ ਸਿੰਘ ਜੀ ਗੋਰਾ ਜੀ ਸਾਂਪਰਾ ਸਾਹਿਬ ਤੇ ਹੋਰ ਬੜੇ ਟਾਹਲੀ ਸਾਹਿਬ ਤੋਂ ਸਾਡੇ ਸਰਬਜੀਤ ਸਿੰਘ ਜੀ ਹੈੱਡ ਗ੍ਰੰਥੀ ਆਏ ਨੇ, ਸਾਡੇ ਮੀਤ ਮੈਨੇਜਰ ਗੁਰਤਿੰਦਰਪਾਲ ਸਿੰਘ ਜੀ ਮਾਂਟੂ ਆਏ ਨੇ। ਵੱਡੇ ਪੱਧਰ ਤੇ ਰਵਿਦਾਸੀਆ ਭਾਈਚਾਰਾ ਜਿਹੜਾ ਵਾ ਉਹ ਇੱਥੇ ਇਸ ਨਗਰ ਕੀਰਤਨ ਦੇ ਵਿੱਚ ਸ਼ੋਭਾ ਵਧਾ ਰਹੇ ਨੇ। ਸੰਗਤਾਂ ਵੱਡੇ ਪੱਧਰ ਤੇ ਵਿਸ਼ਾਲ ਨਗਰ ਕੀਰਤਨ। ਮੈਂ ਲੱਖ ਲੱਖ ਉਹਨਾਂ ਦੇ ਚਰਨਾਂ ਤੇ ਨਮਸਕਾਰ ਕਰਦਾ ਸੰਗਤਾਂ ਦੇ, ਜਿਨ੍ਹਾਂ ਨੇ ਐਡਾ ਵੱਡਾ ਮੈਨੂੰ ਇੱਕ ਨਿਮਾਣੇ ਨਾਚੀਜ਼ ਨੂੰ ਸਹਿਯੋਗ ਦਿੱਤਾ ਵਾ। ਮਹਾਂਪੁਰਸ਼ ਜਿਨ੍ਹਾਂ ਕੋਲ ਇੱਕ ਮਿੰਟ ਟਾਈਮ ਨਹੀਂ, ਉਹ ਇਸ ਧੰਨ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪਿਆਰ ਸਦਕਾ ਅੱਜ ਪੈਦਲ ਨਗਰ ਕੀਰਤਨ ਨਾਲ ਚੱਲ ਰਹੇ ਨੇ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਤੇ ਵਧਾਈ ਦਿੰਦਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
India Crime News, जुल्म के खिलाफ जंग। आप देख रहे हैं India Crime News.